तिथी ਗਉੜੀ ਮਹਲਾ 5ਵਾਂ ਸ਼ਲੋਕ ੴ ਸਤਿਗੁਰ ਪ੍ਰਸਾਦ ਜਲਥਲ ਮਈਅਲ ਪੂਰਿਆ ਸੁਆਮੀ ਸਿਰਜਨਹਾਰ ਅਨਕ ਪਾਤ ਹੋਏ ਪਸਰਿਆ ਨਾਨਕ ਏਕੰਕਾਰ ਪੌੜੀ ਏਕਮ ਏਕੰਕਾਰ ਪ੍ਰਭ ਤਰੋਂ ਬੰਦਨਾ ਧਿਆਇ गोविंद गोपाल प्रभु शर्म परो हर राय ताकी खास कल्याण सुख जाते सब कष्ट होए चार कुंत धा दश प्रमेओ तिस बिन हरना कोए वेद पुराण सिमरत सोने बहुविद करों विचार अतीत उधारन तह हरन सुख सागर निरंकार ਬਾਤ ਤੁਪ ਦੇਨ ਹਾਲ ਤਿਸ ਦਿਨ ਅਵਰ ਨਾ ਜਾਏ ਜੋ ਚਾਹੇ ਸੋਈ ਮਿਲੈ ਨਾਨਕ ਹਰ ਗੁਨ ਦਾ ਗੋਬਿੰਦ ਜਸ ਗਾਈ ਹੈ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ ਰਹਾਉ ਸ਼ਲੋਕ ਕਰਉ ਬੰਦਨਾ ਅਨੇਕ ਵਾਰ ਸ਼ਰਨ ਪਰਉ ਹਰ ਰਾਇ ਭੰਮ ਕਟਿਏ ਨਾਨਕ ਸਾਧ ਸੰਗ ਦੁਤੀਆ ਭਾਵ ਮਿਟਾਈ ਪੌੜੀ ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰਨੀਤ RAM ਰਤਨ ਮਨ ਸਾਨੂੰ ਬਸੈ ਤਾਜ ਤਾਮ ਕੋਧ ਲੋਭ ਮੀਤ ਮਰਨ ਮਿਟਾਈ ਜੀਵਨ ਮਿਲ ਬਿਨ ਸੈ ਸਗਲ ਕਲੇਸ਼ ਆਪ ਤਜੋ ਗੋਬਿੰਦ ਪਜੋ ਆਹ ਤੁਸ ਤਰਵੇਸ਼ ਲਾਭ ਮਿਲੇ ਟੋਟਾ ਹੀਰਾ ਹਰ ਦਰਗਾ ਪਤਵੰਤ RAM ਨਾਮ ਧੰ ਸੰਚੂਏ ਸਾਚਾ ਭਗਵੰਤ ਤੂਠਤ ਦੇਖਤ ਹਰ ਭਜਾਉ ਸਾਧੂ ਸੰਗ ਪਰੀਤ ਨਾਨਕ ਦੁਰਮਤਿ ਛੋਟ ਗਈ ਪਰ ਬ੍ਰਹਮਵਸੇ ਚੀਤ ਸ਼ਲੋਕ ਤੀਨ ਬਿਆ ਪੈ ਜਗਤ ਕੋ ਤੁਰੀ ਆਪੈ ਕੋਈ ਨਾਨਕ ਸੰਤ ਨਿਰਮਲੁਤ ਹੈ ਜਿਨ ਮਨ ਵਸਿਆ ਸੋਇ ਤ੍ਰਿਤਿਆ ਤ੍ਰੇ ਗੁਣ ਵਿਖਾਇਸਲ ਅਬ ਉਤਮ ਕਬ ਨੀਚ ਨਰਕ ਸੁਰਗ ਭੰਮ ਤੋ ਧਾਣੋ ਸਦਾ ਸੰਘਾਰ ਹੈ ਮੀਚ ਹਰਖ ਸੋਗ ਸੰਸਾਰ ਹੋ ਕਰਤ ਦਿਹਾਈ ਜਿਨ ਕੀ ਏ ਤਿਸ ਹੈ ਨ ਜਾਣਨੀ ਕਿ ਤੋਏ ਹਨਿਤ 쿠ਪਾਇ ਆਦ ਬਿਆਦ 쿠ਪਾ ਬੇਰਸ ਕਭੋ ਨ ਤੂਟੈ ਤਾਪ ਪਾਰ ਭ੍ਰੰਤ ਪੂਰਨ ਥਨੀ ਨਾ ਬੂਜੈ ਪਰਤਾਪ ਮੋਹ ਪਰਮ ਬੂੜਤ ਘਣੋ ਮਹਾ ਨਰਕ ਮਹਿ ਵਾਸ ਕਰ ਕਿਰਪਾ ਪ੍ਰਭ ਰਾਖਨੇ ਨਾਨਕ ਤੇਰੀ ਆਸ ਸਲੋਕ ਸਤੁਰ ਸਿਆਣਾ ਸੁਗੜ ਸੋਏ ਜੇ ਨ ਸਜਿਆ ਅਬ ਮਹਾਂ ਚਾਰ ਪਦਾਰਥ ਅਸ਼ਟ ਸਿੱਧ ਭਾਜ ਨਾਨਕ ਹਰ ਨਾਮ ਤੌੜੀ ਚਤੁਰਥ ਚਾਰੇ ਬੇਦ ਸੁਣ ਸੋਧਿਓ ਤਤ ਵਿਚਾਰ ਸਰਬ ਖੇਮ ਕਲਿਆਣ ਨਿਧ RAM ਨਾਮ ਜਪਸਾਰ ਨਰਕ ਨਿਵਾਰੈ ਦੁਖ ਹਰ ਤੂਟ ਹੈ ਅਨਕ ਚਲੇਸ਼ ਨੀਚ ਹੁਤਾ ਜੰਮ ਤੇ ਛੁਟੈ ਹਰ ਕੀਰਤਨ ਪਰਵੇਸ਼ ਹੋ ਬਿਨਸੈ ਅੰਮ੍ਰਿਤ ਰਸ ਰੰਗਰਤੇ ਨੰਕਾਰ ਧੁਖ ਬਾਰਿਦਰ ਅਪਵਿੱਤਰਤਾ ਨਾਸੈ ਨਾਮ ਅਧਾਰ ਸੁਰਨਰ ਮਨਜਨ ਖੋਜਤੇ ਸੁਖ ਸਾਗੁਰ ਗੋਪਾਲ ਮਨ ਨਿਰਮਲ ਮੁਖ ਉਜਲਾ ਹੋਏ ਨਾਨਕ ਸਾਧਰਵਾਲ ਸ਼ਲੋਕ ਪੰਚ ਬਿਕਾਰ ਮਨ ਮੇ ਬਸੈ ਰਚ ਮਾਇਆ ਸੰਗ ਸਾਧ ਸੰਗ ਹੋਏ ਨਿਰਮਲਾ ਨਾਨਕ ਪ੍ਰਭ ਕੈ ਰੰਗ ਪੌੜੀ ਪੰਚਮ ਪੰਚ ਪ੍ਰਧਾਨ ਤੇ ਜੇ ਜਾਣੇ ਉਹ ਪਰਪੰਚ ਕੁਸਮ ਬਾਸ ਬਹੁ ਰੰਗ ਖਣੋ ਸਭ ਮਿਥਿਆ ਬਲ ਬੰਚ ਨਾ ਜਾਪੈ ਨਾ ਬੂਝੀਐ ਨਾ ਕਸ਼ ਕਰਤ ਵਿਚਾਰ ਸਵਾਦ ਮੋਹ ਰਸ ਦੇ ਦੇਓ ਅਗਿਆਨ ਰਚਿਓ ਸੰਸਾਰ ਜਨਮ ਮਰਨ ਭੋਜਨ ਭ੍ਰਮਣ ਕੀਨੇ ਕਰਮ ਅਨੇਕ ਵਚਨ ਹਾਰ ਨਾ ਸਿਮਰਿਓ ਮਨ ਨਾ ਵਿਚਾਰ ਵਿਵੇਕ ਭਾਉ ਭਗਤਿ ਭਗਵਾਨੁ ਸੰਗ ਮਾਇਆ ਲਿਪਤ ਨਾਰੰਚ ਨਾਨਕ ਬਿਰਲੇ ਪਾਈ ਹੈ ਜੋ ਨਰਤ ਹੈ ਪਰਪੰਚ ਸ਼ਲੋਕ ਖਟ ਸ਼ਾਸਤਰ ਉਚੋ ਕਹੈ अंत न परवार भगत सुहै गुण गावते नाम प्रबते द्वार पौड़ी खष्टम खट शास्त्र कह सिमरत कथा अनेक पूतम उच्च पार ब्रह्म गुण अंत न जाने शेख नारद मुनजन सुख व्यास जस दावत गोविंद रस गिद्धे हारसिओ दीधे भगतरचे भगवंत मोह मान भ्रम दिन सियो पाई शरण दयाल चरण कमल मन तन बसे दर्शन देख निहाल लाभ मिला तो टाहिरे साध संग लेवला खाट खजाना गुण निधरे मालिक नाम ते आए श्लोक संत मंडल हर जस कथा बोलें सत सुभाय नानक मन संतोषी एतस सियों ले बल आए पौड़ी सततम संचो नाम तहन टूट ना जाहे पणधार संत संग तुम है पाई अंत न पारावार आप तजहो गोविंद भजओ शरण परो हर राय ਦੁਖ ਹਰ ਭਵਜਲ ਤਰ ਮਨ ਚਿੰਦੇ ਆ ਫਲ ਪਾਇ ਆਠ ਪਹਿਰ ਮਨ ਹਰ ਜਪ ਸਸਲ ਜਨ ਪਰਵਾਨ ਸੰਤਰ ਬਾਹਰ ਸਦਾ ਸੰਗ ਕਰਮੇ ਹਾਰ ਪਛਾਨ ਸੋ ਸਾਜਨ ਸੋ ਸਖਾ ਮੀਤ ਜੋ ਹਰ ਕੀਮਤ ਦੇ ਨਾਨਕ ਤਿਸ ਬਲਿਹਾਰਣ ਹਰ ਹਰ ਨਾਮ ਜਪੇ ਸ਼ਲੋਕ आठ पहर गोनगई है तजी है अवर्जंजाल झम कंकर जो ना सकई नानक प्रभु दयाल पौड़ी अष्टमी अष्ट सिद्ध नवनिध सगल तुवार पूर्ण बुद्ध कमलप्रदास सदा आनंद निर्मल रीत नरो धर्मम सगल धर्म पवित्र इशनाम ਕਭਮ ਹੈ ਉਤ ਵਿਸ਼ੇਖ ਗਿਆਨ ਹਰ ਹਰ ਭਜਨ ਪੂਰੇ ਗੁਰ ਸੰਗ ਜਪ ਤਰੀਏ ਨਾਨਕ ਨਾਮ ਹਰ ਰੰਗ ਸਲੋਕ ਨਾਰਾਇਣ ਦਾ ਸਿਮਰਿਓ ਮੋਹਿਓ ਸਵਾਦ ਬਿਕਾਰ ਨਾਨਕ ਨਾਮ ਵਿਸਾਰੇ ਨਰਕ ਸੁਰਗ ਅਵਤਾਰ ਪੌੜੀ ਨੌਵੀਂ ਨਵੇਂ ਛਦਰ ਅਪਵਿੱਤ ਹਰ ਨਾਮ ਨਾ ਜਪੈ ਕਰਤ ਵਿਪਰੀਤ ਪਰ ਤਰੇ ਰਮਹ ਬਖੈ ਸਾਦਨਿੰਦ ਕਰਨ ਨਾ ਸੁਨਹੀ ਹਰ ਜਸ ਬਿੰਦ ਫਿਰੈ ਪਰ ਦਰਬ ਉਧਰ ਕਹਿ ਤਾਈ ਅਗਨਾ ਨਿਵਰ ਤ੍ਰishna ਨਾ बुझਾਈ ਹਰ ਸੇਵਾ ਬਿਨ ਇਹ ਫਲ ਲਗ ਨਾਨਕ ਪ੍ਰਭ ਵਿਸਰਤ ਮਰ ਜੰਮੈ ਅਪਹਾਗੇ ਸ਼ਲੋਕ ਦਸ ਦਸ ਖੋਜ ਮੈਂ ਫਿਰਿਓ ਜਤ ਦੇਖੋ ਤਤ ਸੋਇ ਮਨ ਬਸ ਆਵੇ ਨਾਨਕ ਜੇ ਪੂਰਨ ਕਿਰਪਾ ਹੋਏ ਤੌੜੀ ਦਸਮੀ ਦਸ ਦੁਆਰ ਬਸ ਕੇ ਨੇ ਮਨ ਸੰਤੋਖ ਨਾਮ ਜਪ ਲੈਨੇ ਕਰਨੀ ਸੁਨੀਐ ਦਸ ਗੋਪਾਲ ਮੈਂ ਨਹੀਂ ਵੇਖਤ ਸਾਧ ਦਿਆਲ ਹਸਨਾ ਗੁਣ ਗਾਵਹਿ ਬੇਅੰਤ ਮਨ ਮੈਂ ਚਿਤਵੈ पूरन भगवंत हसत चरण संत पहल कुमैया नानक ए संजम प्रभु कृपा पाईए श्लोक एक एक बखानियां बिरला जाण स्वाद गुण गोविंद ना जाणिया नानक सब दिस माद ताड़ी एकादशी निकट देखो हर राम इंद्री बस कर ਸਰੂ ਹਰਨਾਮ ਮਨ ਸੰਤੋਖ ਸਰਬਜੀ ਦਇਆ ਇਨ ਬਿਦ ਬਰਤ ਸੰਪੂਰਨ ਪਾਇਆ ਸਾਵਤ ਮਨ ਰੱਖ ਇਕ ਥਾਂ ਮਨ ਤਨ ਸ਼ੁੱਧ ਜਪਤ ਹਰਨਾ ਸਭ ਮਹਿ ਪੂਰ ਰਹਿ ਪਾਰ ਬ੍ਰਹਮ ਨਾਮਕ ਹਰ ਕੀਰਤਨ ਕਰ ਅਟਲ ਇਹ ਧਰਮ ਸ਼ਲੋਕ ਦੁਰਮਤ ਹਰੀ ਸੇਵਾ ਕਰੀ हेते साध कृपाल नानक प्रभु सों मिल रहे बिनसे सगल जंजाल तोड़ी दुआदसी दान नाम किस नाम हर की भगत करहो तज मान हर अमृत पान करहो साध संग मन तृपता सा कीर्तन प्रबरंग कोमल वाणी सब कौ संतोखा पंच भू आत्मा ਹਰ ਨਾਮ ਰਸ ਪੋਖ ਹੈ ਗੁਰ ਪੂਰੇ ਤੇ ਇਹਨੇ ਚੋ ਪਾਈਐ ਨਾਨਕ RAM ਰਮਤ ਫੇਰ ਜੋ ਨ ਨਾਈਐ ਸ਼ਲੋਕ 3 ਗੁਣਾ ਮੈਂ ਵਿਆਪਿਆ ਪੂਰਨ ਹੋਤ ਨ ਕਾਮ ਪਤਿਤ ਉਧਾਰਨ ਮਨ ਬਸੈ ਨਾਨਕ ਛੂਟੈ ਨਾਮ ਤੌੜੀ ਤਰੋਦਸੀ ਤੀਨ ਤਾਪ ਸੰਸਾਰ ਹਉਤ ਜਾਤ ਨਰਕ ਅਵਤਾਰ ਹਰ ਹਰ ਭਜਨ ਨਾ ਮਨ ਮੈਂ ਆਇਓ ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ ਹਰਖ ਸੋਕ ਦੇ ਕਰ ਬਧਿਓ ਦੀਰਗ ਰੋਗ ਮਾਇਆ ਅਸਾਧਿਓ ਦਿਨ ਹੈ ਬਕਾਰ ਕਰਤ ਸ਼ਰਮ ਪਇਓ ਨੈ ਨੀਂਦ ਸੁਪਨ ਬੜਾਇਓ ਹਰ ਦਿਸਰਤ ਹੋਵਤ ਏ ਹਾਲ ਸ਼ਰਨ ਨਾਨਕ ਪ੍ਰਭ ਪੁਰਖ ਦਇਆਲ ਸ਼ਲੋਕ ਚਾਰ ਪੁੰਟ 14 ਭਵਨ ਸਗਲ ਬਿਆਪਤ ਰਾਮ ਨਾਨਕ ਪੂਰ ਨਾ ਦੇਖੀਐ ਪੂਰਨਤਾ ਕੇ ਕਾਮ ਪੌੜੀ 14 ਚਾਰ ਪੁੰਟ ਪ੍ਰਭ ਆਪ ਸਗਲ ਭਵਨ ਪੂਰਨ ਪ੍ਰਤਾਪ ਦਸੇ ਦਿਸ਼ਾ ਰਵਿਆ ਪ੍ਰਭ ਏਕ ਧਰਨ ਆਕਾਸ਼ ਸੰਮੇ ਪ੍ਰਭ ਪ੍ਰਤਿ ਜਾਲ ਥਲ ਬਨ ਪਰਬਤ ਪਾਤਲ ਪਰਮੇਸ਼ਰ ਸੰਬਸੈ ਦਇਾਲ ਸੂਖਮ ਅਸਤੂਲ ਸਗਲ ਭਗਵਾਨ ਨਾਨਕ ਗੁਰਮੁਖ ਬ੍ਰਹਮੁ ਪਛਾਨ ਸਲੋਕ ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ ਸੰਤ ਪ੍ਰਸਾਦੀ ਭੈ ਮਿਟੇ ਨਾਨਕ ਦਿਨਸੀ ਚਿੰਦ ਪੌੜੀ अमावस आत्म सुखी भए संतोष दिया गुरुदेव मन तन शीतल शांत सहज लागदा प्रभु की सेव टूटे बंधन भाव बेकार सफल पूर्ण ताके काम दुर्मत मिटि होम मैं छुट्टी सिमरत हर को नाम शरण गई पार ब्रह्म की मिटिया आवा गवन ਆਪ ਤਰਿਆ ਕਟੰਬ ਸਿਓ ਗੁਣ ਗੋਬਿੰਦ ਪ੍ਰਭ ਰਵਨ ਹਰ ਕੀ ਟਹਿਲ ਤੁਮਾਵਣੀ ਜਤੀ ਹੈ ਪ੍ਰਭ ਕਾ ਨਾਮ ਗੁਰ ਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ ਸਲੋਕ ਪੂਰਨ ਕਭੋ ਨ ਡੋਲਤਾ ਪੂਰਾ ਕੀਆ ਪ੍ਰਭ ਆਪ ਦਿਨ ਦਿਨ ਚੜਾ ਸਵਾਇਆ ਨਾਨਕ ਖੋਤ ਨਾ ਕਾਟ ਪੌੜੀ ਪੂਰਨ ਮਾ ਪੂਰਨ ਪ੍ਰਭ ਏਕ ਕਰਨ ਕਾਰਣ ਸੁਮਰਥ ਜੀ ਜੰਤ ਦਿਆਲ ਪੁਰਖ ਸਭ ਕੋ ਪਰ ਜਾ ਕਾ ਹੱਥ ਗੁਣ નિਧਾਨ ਗੋਬਿੰਦ ਗੁਰ ਕੀ ਆਜਾ ਕਾ ਹੋਇ ਅੰਤਰ ਜਾਮੀ ਪ੍ਰਭ ਸੁਜਾਨ ਅਲਖ ਨਰੰਜਨ ਸੋਏ ਪਾਰ ਬ੍ਰਹਮ ਪਰਮੇਸ਼ਵਰ ਸਬਿਧ ਜਾਣਣ ਹਰ ਸੰਤ ਸਹਾਈ ਸ਼ਰਨ ਜੋ ਆਠ ਪਹਿਰ ਨਮਸ਼ਕਾਰ ਤਕਤ ਕਥਾ ਨਾ ਬੂਝੀਏ ਸਿਮਰੋ ਹਰ ਕੇ ਚਰਨ ਪਤ ਤੂ ਧਾਰਨ ਅਨਾਥ ਨਾਥ ਨਾਨਕ ਪ੍ਰਭ ਕੀ ਸ਼ਰਨ ਸਲੋਕ ਦੁਖ ਬਿਨ ਸੈ ਸੰਸਾ ਗਇਓ ਸ਼ਰਨ ਗਹੀ ਹਰ ਰਾਏ ਮਨ ਚਿੰਦੇ ਫਲ ਪਾਇਆ ਨਾਨਕ ਹਰ ਗੁਣ ਗਾਏ ਪੌੜੀ ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ ਕੋ ਉਪਦੇਸ਼ਾ ਕੋ ਦ੍ਰਿੜ ਤਿਸਤ ਹੋਏ ਉਧਾਰ ਕਿਲ ਵਿਖਟਾਟੇ ਹੋਏ ਨਿਰਮਲਾ ਜਨਮ ਜਨਮ ਮਲ ਜਾਏ ਹਲ ਤਲਤ ਮੁਖ ਉਜਲਾ ਨਾ ਪੋਹੈ ਤਿਸ ਮਾਇ ਸੋ ਸੁਰਤਾ ਸੋ ਬੈਸ਼ਨੋ ਸੋ ਗਿਆਨੀ ਧਨਵੰਤ ਸੋ ਸੂਰਾ ਕੁਲਵੰਤ ਸੋ ਜੇਨ ਭਜਿਆ ਭਗਵੰਤ ਖੱਤਰੀ ਬ੍ਰਹਮਣ ਸ਼ੁੱਧ ਵੈਸ ਉਧਰ ਹੈ ਸਿਨਰ ਚੰਡਾਲ ਜਿਨ ਜਾਨਿਓ ਪ੍ਰਭ ਆਪਣਾ ਨਾਨਕ ਤਿਸ ਹੈ ਰਵਾਲ